ਨਕੋਦਰ ਦਰਬਾਰ ਦੇ ਪੇਜ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਸਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਨੇ ਬਾਬਾ ਮੁਰਾਦ ਸ਼ਾਹ ਜੀ ਬਾਰੇ ਅਤੇ ਦਰਬਾਰ ਦੇ ਬਾਰੇ ਇੱਕ ਬਹੁਤ ਹੀ ਖਾਸ ਗੱਲ ਕਹੀ ਸੀ ਤੇ ਉਸ ਖਾਸ ਗੱਲ ਵਿੱਚ ਆਪਾਂ ਨੂੰ ਅਜਿਹੀ ਖਾਸ ਗੱਲ ਸਿੱਖਣ ਨੂੰ ਮਿਲੇਗੀ ਜੋ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਵੱਲ ਚੱਲਦੇ ਹਾਂ ਜੀ। ਬਾਬਾ ਮੁਰਾਦ ਸ਼ਾਹ ਜੀ ਸਰਕਾਰ ਜੀ ਦੇ ਦਰਬਾਰ ਤੇ ਬਹੁਤ ਸਾਰੇ ਲੋਕ ਸਲਾਮ ਕਰਨ ਆਉਂਦੇ ਸੀ ਤੇ ਕੁਝ ਲੋਕ ਆਪਣੇ ਸਵਾਲ ਲੈ ਕੇ ਆਉਂਦੇ ਸੀ। ਜੋ ਲੋਕ ਸਵਾਲ ਲੈ ਕੇ ਆਉਂਦੇ ਸੀ, ਸਾਈਂ ਜੀ ਨੂੰ ਸਵਾਲ ਕਰਦੇ ਸੀ, ਸਾਈਂ ਜੀ ਵੀ ਉਹਨਾਂ ਨੂੰ ਅੱਗੋਂ ਉਸੇ ਰੂਪ ਦੇ ਵਿੱਚ, ਉਸੇ ਅੰਦਾਜ਼ ਦੇ ਵਿੱਚ ਜਵਾਬ ਦਿੰਦੇ ਸੀ। ਜਿਸ ਅੰਦਾਜ਼ ਦੇ ਵਿੱਚ ਸੰਗਤ ਸਵਾਲ ਕਰਦੀ ਸੀ, ਸਾਈਂ ਜੀ ਉਹਨਾਂ ਨੂੰ ਉਸ ਅੰਦਾਜ਼ ਵਿੱਚ ਹੀ ਜਵਾਬ ਦਿੰਦੇ ਸੀ, ਤਾਂ ਕਿ ਉਸ ਇਨਸਾਨ ਨੂੰ ਜਵਾਬ ਵੀ ਮਿਲ ਸਕੇ ਤੇ ਉਹ ਇਨਸਾਨ ਸਿੱਧੇ ਰਾਹ ਵੀ ਪਵੇ। ਇੱਕ ਵਾਰੀ ਦੀ ਗੱਲ ਹੈ, ਸਾਈਂ ਜੀ ਦੇ ਦਰਬਾਰ ਤੇ ਇੱਕ ਇਨਸਾਨ ਆਇਆ ਸੀ। ਉਸ ਇਨਸਾਨ ਨੇ ਸਾਈਂ ਜੀ ਨੂੰ ਸਵਾਲ ਕੀਤਾ ਕਿ ਸਾਈਂ ਜੀ, ਇਸ ਦਰਬਾਰ ਦੀ ਮਹਾਨਤਾ ਕੀ ਹੈ? ਸਾਈਂ ਜੀ ਨੇ ਅੱਗੋਂ ਬਹੁਤ ਹੀ ਖੂਬਸੂਰਤ ਜਵਾਬ ਦਿੱਤਾ। ਸਾਈਂ ਜੀ ਕਹਿਣ ਲੱਗੇ, ਜਿਵੇਂ ਸਮੁੰਦਰ ਦੀਆਂ ਲਹਿਰਾਂ ਗਿਣੀਆਂ ਨਹੀਂ ਜਾਂਦੀਆਂ, ਤੂੰ ਸਮੁੰਦਰ ਦੀਆਂ ਲਹਿਰਾਂ ਗਿਣ ਕੇ ਆ, ਅਸੀਂ ਤੈਨੂੰ ਫਿਰ ਇਸ ਦਰਬਾਰ ਦੀ ਮਹਾਨਤਾ ਬਾਰੇ ਦੱਸਾਂਗੇ। ਕਿਉਂਕਿ ਜਿਹੜਾ ਇਨਸਾਨ ਸਮੁੰਦਰ ਦੀਆਂ ਲਹਿਰਾਂ ਨਹੀਂ ਗਿਣ ਸਕਦਾ, ਉਹਨੇ ਇਹਨਾਂ ਦੇ ਜਲਵੇ ਬਾਰੇ ਕੀ ਪਤਾ ਕਰਨਾ, ਜਿਨ੍ਹਾਂ ਦਾ ਨਾਮ ਬਾਬਾ ਮੁਰਾਦ ਸ਼ਾਹ ਜੀ ਹੈ। ਇਹ ਸਾਈਂ ਜੀ ਦੇ ਆਪਣੇ ਬੋਲ ਨੇ। ਸਾਈਂ ਜੀ ਦੀ ਇੱਕ ਹੋਰ ਵੀਡੀਓ ਤੁਸੀਂ ਦੇਖੀ ਹੋਣੀ ਹੈ, ਜਿੱਥੇ ਦਰਬਾਰ ਦੇ ਵਿੱਚ ਕੁਆਲੀਆਂ ਦੀ ਮਹਿਫਲ ਹੋ ਰਹੀ ਹੈ ਤੇ ਸਾਈਂ ਜੀ ਉੱਥੇ ਤੇ ਸਾਈਂ ਜੀ ਉੱਥੇ ਆ ਕੇ ਮਾਈਕ ਦੇ ਵਿੱਚ ਬੋਲ ਰਹੇ ਨੇ, ਕੁਆਲੀ ਸੁਣਨੀ ਹੈ ਸੁਣੋ, ਨਹੀਂ ਤੇ ਉਹ ਗੇਟ ਖੁੱਲ੍ਹਾ ਪਿਆ, ਤੁਸੀਂ ਜਾ ਸਕਦੇ ਹੋ। ਅਸੀਂ ਦੇਖਦੇ ਹਾਂ ਅਸੀਂ ਦੇਖਦੇ ਹਾਂ ਸਾਰਾ ਕੁਛ, ਮਸਤਾਂ ਦੇ ਬੱਚੇ ਹਾਂ, ਉਹਨਾਂ ਨੇ ਜਿਨ੍ਹਾਂ ਨੇ ਧਰਤੀ ਪਾੜ ਕੇ ਰੱਖ ਦਿੱਤੀ ਸੀ। ਇਹ ਮਸਤਾਂ ਦੀ ਗੱਦੀ ਹੈ, ਇਸ ਤੋਂ ਬਚਣ ਦੀ ਕੋਸ਼ਿਸ਼ ਕਰਿਓ, ਰਗੜਾ ਖਾਣ ਦੀ ਕੋਸ਼ਿਸ਼ ਨਾ ਕਰਿਓ। ਇਹ ਸਾਈਂ ਜੀ ਦੇ ਬੋਲ ਸਨ। ਸਾਈਂ ਜੀ ਕਹਿੰਦੇ ਹੁੰਦੇ ਸੀ, ਉਹਨਾਂ ਨੇ ਉਹਨਾਂ ਨੇ ਮਾਂਜਾ ਚਾੜ੍ਹਨ ਲੱਗਿਆਂ ਮਿੰਟ ਨਹੀਂ ਲਾਉਣਾ। ਜੋ ਲੋਕ ਇਹ ਸੋਚਦੇ ਨੇ ਦਰਬਾਰ 'ਤੇ ਜਾ ਕੇ ਕੁਝ ਵੀ ਕਰ ਲਈਏ ਜਾਂ ਇਹ ਸੋਚਦੇ ਨੇ ਕਿ ਸਾਈਂ ਜੀ ਕਿਹੜਾ ਵੇਖਦੇ ਨੇ, ਇਹ ਗਲਤੀ ਨਾ ਕਰਿਓ, ਇਹ ਗਲਤ ਹੈ। ਸਾਈਂ ਜੀ ਸਭ ਕੁਝ ਦੇਖਦੇ ਨੇ। ਉਹਨਾਂ ਦੀ ਨਿਗਾਹ ਆਪਣੇ ਮੁਰੀਦਾਂ 'ਤੇ ਹਮੇਸ਼ਾ ਰਹਿੰਦੀ ਹੈ, ਖਾਸ ਕਰਕੇ ਉਹਨਾਂ 'ਤੇ ਜੋ ਦਰਬਾਰ ਆਉਂਦੇ ਨੇ। ਸੋ ਇਹ ਗਲਤੀ ਕਦੇ ਨਾ ਕਰਿਓ। ਉਹ ਕਹਿੰਦੇ ਨੇ ਨਾ, ਜਬ ਦੇਤਾ ਹੈ ਢੇਰੋਂ ਕੇ ਢੇਰ ਦੇਤਾ ਹੈ, ਜਬ ਲੇਤਾ ਹੈ ਚਮੜੀ ਉਧੇੜ ਲੇਤਾ ਹੈ। ਦਰਬਾਰ ਵਿੱਚ ਸਵਾਲ ਲੈ ਕੇ ਨਹੀਂ, ਬਸ ਆਪਣੇ ਮਨ ਦੇ ਵਿੱਚ ਪਿਆਰ ਤੇ ਸੱਚਾ ਦਿਲ ਲੈ ਕੇ ਜਾਓ, ਤਾਂ ਕਿ ਜੋ ਸਾਈਂ ਜੀ ਬਾਬਾ ਮੁਰਾਦ ਸ਼ਾਹ ਜੀ ਤੁਹਾਡੀਆਂ ਝੋਲੀਆਂ ਹਮੇਸ਼ਾ ਭਰ ਸਕਣ, ਕਿਉਂਕਿ ਉਹਨਾਂ ਨੇ ਅੰਦਰੋਂ ਪੜ੍ਹ ਕੇ ਦੇਣਾ, ਜੋ ਕੁਛ ਵੀ ਦੇਣਾ ਅੰਦਰੋਂ ਪੜ੍ਹ ਕੇ ਦੇਣਾ। ਜੋ ਅੰਦਰ ਸਵਾਲ ਲੈ ਕੇ ਜਾਂਦਾ ਉਸ ਨੂੰ ਹਮੇਸ਼ਾ ਜਵਾਬ ਹੀ ਮਿਲਦਾ ਹੈ। ਤੇ ਜੇ ਸਾਈਂ ਜੀ ਕੋਲ ਕੁਛ ਮੰਗਣ ਜਾਣਾ ਤਾਂ ਸੱਚੇ ਦਿਲ ਨਾਲ ਜਾਓ ਤੇ ਆਪਣੇ ਸਵਾਲ ਘਰੇ ਛੱਡ ਕੇ ਜਾਓ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜੈ ਸਾਈਆਂ ਦੀ।